ਭਾਈ ਜੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੋਲ੍ਹੇ ਪਹਿਲਾਂ ਵੱਡੇ ਚੂਚੇ। ਵੱਡੇ ਚੂਚੇ ਆਪਣੇ ਕੋਲ ਪੰਜ ਹੀ ਰਹਿ ਗਏ, ਦੋ ਉਹ ਫਿਰਦੇ, ਇੱਕ ਆਹ ਫਿਰਦਾ ਤੇ ਦੋ ਆਹ ਫਿਰਦੇ। ਬਸ ਇੰਨੇ ਕੁ ਚੂਚੇ ਰਹਿ ਗਏ ਪੰਜ ਵੱਡੇ ਆਪਣੇ ਕੋਲ। ਤੇ ਇੱਕ ਆਹ ਜਿਹੜਾ ਢਿੱਲਾ ਜਿਹਾ ਹੈਗਾ, ਇਹਨੂੰ ਆਪਾਂ ਦਵਾਈ ਦਵੂਈ ਦਿੱਤੀ ਹੁਣ। ਆਹ ਪੰਜ ਚੂਚੇ ਰਹਿ ਗਏ ਆਪਣੇ ਕੋਲ ਵੱਡੇ, ਬਾਕੀ ਆਪਾਂ ਸੇਲ ਕਰਤੇ ਸਾਰੇ। ਤੇ ਆਹ ਵੇਖੋ, ਉਹ ਚੂਚੇ ਨੂੰ ਆਪਾਂ ਦਵਾਈ ਦਿੱਤੀ ਹੁਣ, ਬਾਕੀ ਵੇਖੋ ਸੈੱਟ ਹੋਊਗਾ ਕਿ ਨਹੀਂ ਹੋਊਗਾ। ਆਹ ਫਿਰ ਆਪਣੇ ਵੀਰੇ ਵੱਡੇ ਚੂਚੇ ਸਾਰੇ, ਵੱਡੇ ਮੁਰਗੇ, ਠੀਕ ਹੈ। ਕੁਛ ਆ ਇੱਧਰ ਫਿਰਦੇ ਆ, ਕੁਛ ਉਹ ਪਰਲੇ ਪਾਸੇ ਫਿਰਦੇ ਆ, ਬਲਦ ਦੇ ਪਰਲੇ ਪਾਸੇ। ਆਹ ਸਾਰੇ ਆਪਣੇ ਵੱਡੇ ਮੁਰਗੇ ਹੈਗੇ ਜੇ, ਵੱਡੇ ਮੁਰਗੀਆਂ ਤੇ ਵੱਡੇ ਮੁਰਗੇ। ਆਹ ਵੀ ਠੀਕ ਠਾਕ ਨੇ ਮਿੱਤਰੋ ਸਾਰੇ। ਤੇ ਆਹ ਆਪਣਾ ਟੌਮ ਐਂਡ ਜੈਰੀ, ਕੱਲ੍ਹ ਇਹਨੂੰ ਵੀ ਨਵਾਇਆ ਸੀਗਾ। ਇਹ ਵੀ ਠੀਕ ਠਾਕ ਹੈ ਮਿੱਤਰੋ। ਤੇ ਆਹ ਆਪਣਾ ਵੱਡਾ ਮੁਰਗਾ, ਬਾਕੀ ਉਹ ਫਿਰਦੇ ਸੀਲ ਮੁਰਗੇ ਤੇ ਨਾਲ ਮੁਰਗੀਆਂ। ਆਹ ਵੀ ਸੀਲ ਮੁਰਗੀ। ਹੁਣ ਤੁਹਾਨੂੰ ਵਿਖਾਉਂਦੇ ਹਾਂ ਜਿਹੜੇ ਆਪਣੇ ਕੱਲ੍ਹ ਆਪਾਂ ਵੱਡੇ ਚੂਚੇ ਲੈ ਕੇ ਆਏ ਸੀ, ਸੋਰੀ, ਛੋਟੇ ਚੂਚੇ ਲੈ ਕੇ ਆਏ ਸੀਗੇ, ਉਹ ਤੁਹਾਨੂੰ ਵਿਖਾਉਂਦੇ ਹਾਂ। ਬਾਕੀ ਤਾਂ ਬਾਹਰ ਹੀ ਹੈਗੇ ਆ ਸਾਰੇ, ਉਹ ਛੋਟੇ ਜਿਹੜੇ ਆ ਉਹ ਅੰਦਰ ਹੈਗੇ ਆ ਉੱਧਰ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਲਓ ਜੀ ਮਿੱਤਰੋ, ਆਹ ਆਪਣੇ ਕੋਲ ਜਿਹੜੇ ਕਮਰੇ ਦੇ ਵਿੱਚ ਰੱਖੇ ਹੋਏ ਆ ਛੋਟੇ ਚੂਚੇ, ਆਹ ਹੋਏ ਆ ਰਹੇ ਸਾਰੇ ਜਿਹੜੇ ਕੱਲ੍ਹ ਆਪਾਂ ਲੈ ਕੇ ਆਏ ਸੀਗੇ 50 ਚੂਚੇ ਉਹ, ਤੇ ਜਿਹੜੇ ਉਸ ਤੋਂ ਪਹਿਲਾਂ ਸੀਗੇ ਉਹ ਵੀ ਤੁਹਾਨੂੰ ਵਿਖਾ ਦਿੰਦੇ ਜਮਾਂ ਕੋਲ ਦੀ। ਇਹ ਸਾਰੇ ਇੱਥੇ ਫਿਰਦੇ ਆ ਮਿੱਤਰੋ, ਇਹ ਵੀ ਸਾਰੇ ਠੀਕ ਠਾਕ ਨੇ। ਤੇ ਇੱਕ ਆਪਣਾ ਰਾਤ ਨੂੰ ਇੱਕ ਚੂਚਾ ਵੀ ਐਕਸਪਾਇਰ ਹੋ ਗਿਆ ਸੀਗਾ, ਆ ਪਿਆ, ਇਹ ਪਤਾ ਨਹੀਂ ਕਿਵੇਂ ਮਰ ਗਿਆ। ਹੈਗਾ ਤਾਂ ਠੀਕ ਸੀ, ਬਾਕੀ ਚਲੋ ਠੀਕ ਹੈ, ਜੋ ਹੋਇਆ ਸੋ ਚੰਗਾ ਹੀ ਹੋਇਆ। ਬਾਕੀ ਠੀਕ ਠਾਕ ਨੇ ਮਿੱਤਰੋ। ਫੀਡ ਇਹਨਾਂ ਨੂੰ ਪਾਈ ਹੋਈ ਹੈ, ਪਾਣੀ ਵੀ ਇਹਨਾਂ ਨੂੰ ਪਾਇਆ ਹੋਇਆ। ਕੱਲ੍ਹ ਆਪਾਂ ਦੋ ਹੋਰ ਡਰਿੰਕਰ ਵੀ ਲੈ ਕੇ ਆਏ ਸੀਗੇ, ਇੱਕ ਉਹ ਵਾਲਾ ਤੇ ਇੱਕ ਆਹ ਵਾਲਾ। ਪਹਿਲਾਂ ਆਪਣੇ ਕੋਲ ਦੋ ਸੀਗੇ ਤੇ ਦੋ ਹੋਰ ਲਿਆਂਦੇ। ਹੁਣ ਆਹ ਵੀ ਠੀਕ ਠਾਕ ਹੈ ਸਾਰੇ। ਬਾਕੀ ਡੇ ਬਾਏ ਡੇ ਤੁਹਾਨੂੰ ਦਿੰਦੇ ਰਵਾਂਗੇ ਜਿਹੜੀ ਇਨਫੋਰਮੇਸ਼ਨ ਹੋਊਗੀ, ਡੇਲੀ ਦੀ ਰਿਪੋਰਟ, ਠੀਕ ਹੈ। ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਣੇ ਵੱਡੇ ਕਬੂਤਰ ਤੇ ਕਬੂਤਰੀਆਂ। ਅੱਜ ਦੇ ਆਪਣੇ ਅੰਡੇ, ਅੱਜ ਦੇ ਅੰਡੇ ਆਪਣੇ ਮਿੱਤਰੋ, ਤੇ ਕੁਛ ਉੱਧਰ ਪਏ ਆ, ਬਾਕੀ ਤਾਂ ਆਪਾਂ ਸੇਲ ਕਰਤੇ ਸੀ ਕਿਸੇ ਭਰਾ ਨੂੰ। ਤੇ ਇੱਥੇ ਆਂਡੇ ਲਾਉਂਦੀਆਂ ਆ ਮੁਰਗੀਆਂ, ਤੇ ਇਹਨਾਂ ਨੂੰ ਦਾਣਾ ਪਾਣੀ ਪਾਇਆ ਪਿਆ, ਪਾਣੀ ਵੀ ਪਾਇਆ ਪਿਆ ਇੱਧਰ, ਇੱਧਰ ਵੀ ਪਾਣੀ ਪਾਇਆ ਪਿਆ। ਤੇ ਆਹ ਆਪਣੇ ਤਿੰਨ ਆਂਡੇ ਵੀਰੇ ਦਿਨ ਦੇ ਅੱਜ ਦੇ।
ਇਹ ਆਪਣਾ ਹੈਗਾ ਕਬੂਤਰਾਂ ਵਾਲਾ ਖੁੱਡਾ, ਵੱਡੇ ਕਬੂਤਰਾਂ ਵਾਲਾ ਖੁੱਡਾ। ਇਹਨਾਂ ਦੇ ਵੀ ਤੁਹਾਨੂੰ ਕਰਾਉਂਦੇ ਹਾਂ ਸਵੇਰ ਨਾਲ ਦਰਸ਼ਨ। ਇਹ ਵੀ ਸਾਰੇ ਠੀਕ ਠਾਕ ਹੈ ਮਿੱਤਰੋ, ਸਾਰੇ ਜਮਾਂ ਓਕੇ ਦੀ ਰਿਪੋਰਟ ਹੈ ਇਹ। ਦਾਣੇ ਇਹਨਾਂ ਨੂੰ ਪਾਤੇ ਤੇ ਪਾਣੀ ਪੂਣੀ ਚੇਂਜ ਕਰਤਾ ਇਹਨਾਂ ਦਾ, ਤੇ ਇਹ ਵੀ ਠੀਕ ਠਾਕ ਨੇ ਮਿੱਤਰੋ। ਇੱਕ ਉਹ ਉੱਤੇ ਬੈਠਾ, ਇੱਕ ਉਹ ਇੱਧਰ ਬੈਠਾ ਉੱਤੇ, ਤੇ ਬਾਕੀ ਮੌਜਾਂ ਮਾਰ ਰਹੇ ਨੇ ਮਿੱਤਰੋ। ਇਹ ਸਾਰੇ ਠੀਕ ਹੈ ਕੁੱਲ ਮਿਲਾ ਕੇ। ਇਹ ਮਿੱਤਰੋ ਆਪਣੇ ਜੋੜੇ ਵਾਲਾ ਖੁੱਡਾ ਆ। ਕਬੂਤਰੀ ਅੰਡੇ ਤੇ ਬੈਠੀ ਹੈ, ਇੱਕ ਉਹ ਬੱਚਾ, ਉਹ ਕਬੂਤਰ ਆ ਵੱਡਾ, ਤੇ ਇਹ ਵੀ ਠੀਕ ਠਾਕ ਨੇ ਮਿੱਤਰੋ। ਪਾਣੀ ਵੀ ਇਹਨਾਂ ਨੂੰ ਪਾਤਾ, ਚੇਂਜ ਕਰਤਾ ਸੀਗਾ, ਦਾਣੇ ਵੀ ਇਹਨਾਂ ਨੂੰ ਪਾਤੇ। ਬਾਕੀ ਆਹ ਠੀਕ ਠਾਕ ਨੇ ਮਿੱਤਰੋ ਇਹ ਵੀ ਸਾਰੇ। ਹੁਣ ਬੱਚੇ ਜਿਹੜੇ ਦਿਨ ਨਿਕਲਣਗੇ ਉੱਦਾਂ ਆਪਾਂ ਤੁਹਾਨੂੰ ਵਿਖਾਵਾਂਗੇ, ਬੱਚਿਆਂ ਦੇ ਵੀ ਦਰਸ਼ਨ ਜ਼ਰੂਰ ਕਰਾਵਾਂਗੇ, ਜੇ ਰੱਬ ਸੁੱਖ ਰੱਖੇ ਤਾਂ ਨਿਕਲ ਗਏ ਤਾਂ। ਹੁਣ ਤੁਹਾਨੂੰ ਦੂਜੇ ਕਬੂਤਰ ਵਿਖਾਉਂਦੇ ਹਾਂ ਆਪਣੇ ਜਿਹੜੇ ਬਿਮਾਰ ਹੈਗੇ ਉਹ। ਇਹ ਆਪਣਾ ਉਹ ਖੁੱਡਾ ਮਿੱਤਰੋ, ਜਿਹੜੇ 'ਚ ਆਪਣੇ ਦੋਨੋਂ ਜਾਨਵਰ ਬਿਮਾਰ ਹੈਗੇ ਆ ਜਿਹੜੇ ਆ ਸੀ ਉਹ। ਇਹ ਧੌਣ ਘੁਮਾਉਂਦੇ ਆ ਪਰ ਇਹ ਉੱਡਦੇ ਨਹੀਂ। ਦਾਣਾ ਪਾਣੀ ਜਮਾਂ ਸਹੀ ਖਾਂਦੇ ਆ, ਦਾਣਾ ਪਾਣੀ ਸਹੀ ਖਾਂਦੇ ਆ ਤੇ ਊਂ ਉੱਡਦੇ ਨਹੀਂ। ਦਵਾਈ ਦਵੂਈ ਇਹਨਾਂ ਨੂੰ ਦਿੰਦੇ ਆ ਪਰ ਕੋਈ ਅਸਰ ਨਹੀਂ ਕਰਦੀ ਇਹਨਾਂ 'ਤੇ। ਇਹ ਆਪਣੀਆਂ ਵੱਡੀਆਂ ਕਬੂਤਰੀਆਂ ਦਾ ਖੁੱਡਾ ਮਿੱਤਰੋ। ਇਹ ਵੀ ਮੈਂ ਚੈੱਕ ਕੀਤੇ ਸੀਗੇ ਪਹਿਲਾਂ, ਸਾਰੇ ਠੀਕ ਠਾਕ ਨੇ ਇਹ ਵੀ ਸਾਰੇ। ਬੱਚੇ ਵੀ ਤਾੜੇ ਹੋਏ ਵਿੱਚ ਇਹਨਾਂ ਦੇ ਕਬੂਤਰੀਆਂ ਦੇ ਨਾਲ, ਤੇ ਇਹ ਵੀ ਸਾਰੇ ਠੀਕ ਠਾਕ ਹੈ। ਉਡਾਏ ਨਹੀਂ ਅੱਜ ਆਪਾਂ, ਕਿਉਂਕਿ ਕੱਲ੍ਹ ਕਬੂਤਰੀ ਬਾਜੀ ਤੇ ਛੱਡੀ ਹੋਈ ਸੀ, ਕੱਲ੍ਹ ਇੱਕ ਗੇੜਿਆਂ 'ਤੇ ਵੀ ਛੱਡੀ ਹੋਈ ਸੀ। ਉਹ ਲਾਲ ਪੱਲੇ ਵਾਲੇ ਕਬੂਤਰੀ ਜਿਹੜੇ ਲਾਸਟ 'ਤੇ ਬੈਠੀ ਹੈ। ਬਾਕੀ ਆ ਸਾਰੀਆਂ ਕਬੂਤਰੀਆਂ ਮਿੱਤਰੋ ਆਪਣੀਆਂ ਸਾਰੀਆਂ, ਤੇ ਆਹ ਵੀ ਠੀਕ ਠਾਕ ਨੇ ਮਿੱਤਰੋ ਸਾਰੇ। ਤੇ ਹੋਰ ਵੀਡੀਓ ਵੇਖਣ ਲਈ ਮਿੱਤਰੋ ਕਰ ਲਓ channel subscribe. ਆਪਾਂ ਡੇਲੀ ਦੀ ਅਪਡੇਟ ਜੋ ਵੀ ਹੋਊਗੀ ਆਪਣੇ ਕੋਲ ਡੇਲੀ ਦੀ ਅਪਡੇਟ ਪਾਇਆ ਕਰਾਂਗੇ। ਠੀਕ ਹੈ ਮਿੱਤਰੋ।